ਬਰਾਹੇ ਪਹੁੰਚੋ ਕੀ ਕਹਿਣਾ ਚਾਹੂੰਗੇ ਦੇਖੋ ਆ ਇਸ ਵੇਲੇ ਆਪਾਂ ਜਿਹੜਾ ਇਧਰਲੇ ਪਾਸੇ ਇਹ ਸਿੱਧੀ ਸੜਕਾ ਜਿਹੜੀ ਨੀਲੋ ਤੋਂ ਪਿੱਛੇ ਰੋਪੜ ਤੋਂ ਆ ਰਹੀ ਹੈ ਇਧਰ ਆਪਾਂ ਅੱਗੇ ਆਗੇ ਦਰਾਹੇ ਤੇ ਤ ਤੇ ਤਕਰੀਬਨ ਜਿਹੜਾ ਇਹ ਆਪਣਾ ਪੋਲਾ ਆ ਸਾਰੇ ਹੀ ਤੁਸੀਂ মিডিਆ ਵੀ ਖੜੇ ਹੋ ਬਾਕੀ ਸਾਡੇ ਸਾਰੇ ਇਲਾਕੇ ਦੇ ਲੋਕ ਸਾਡੇ ਬੀਜੇਪੀ ਪਾਰਟੀ ਦੇ ਪ੍ਰਧਾਨ ਜਨਰਲ ਸੈਕਟਰੀ ਸਹਿਬਾਨ ਸਾਰੇ ਸੀਨੀਅਰ ਸਾਡੇ ਮੰਡਲ ਪ੍ਰਧਾਨ ਤੇ ਲੋਕਲ ਆਦਮੀ ਖੜੇ ਨੇ ਸਾਰੇ ਤੇ ਇਹ ਮੈਂ ਕਹਨਾ ਸਾਡੇ ਇਸ ਜ਼ਿਲ੍ਹੇ ਦਾ ਸਭ ਤੋਂ ਇੰਪੋਰਟੈਂਟ ਜਿਹੜਾ ਆ ਨਹਿਰ ਤੋਂ ਨਹਿਰ ਰਸਤਾ ਅੱਜ ਦਾ ਨਹੀਂ ਸਭ ਤੋਂ ਪਹਿਲਾ ਪੁਰਾਣਾ ਰਾਹ ਹੈ ਜਿਹੜਾ ਉਹ ਇਹ ਜਾਂਦਾ ਹੈ ਨੀਲੋ ਤੋਂ ਜਿਹੜਾ ਦਰਾਹੇ ਦਰਾਹੇ ਤੋਂ ਫਿਰ ਉਦੋਂ ਬਾਅਦ ਕਿਉਂਕਿ ਇੱਕ ਰੋਡ ਜਿਹੜੀ ਸਿੱਧੀ ਉਧਰ ਸਮਰਾਲਾ ਰੋਡ ਜਾਂਦੀ ਹੈ ਚੰਡੀਗੜ੍ਹ ਤੋਂ ਇੱਕ ਆ ਦਿੱਲੀ ਵਾਲਾ ਆਪਣਾ ਹਾਈਵੇ ਆ ਗਿਆ ਨੈਸ਼ਨਲ ਹਾਈਵੇ ਇਹ ਜਾ ਰਿਹਾ ਇਹ ਦੋਨਾਂ ਨੂੰ ਜੋੜਨ ਨੂੰ ਰਸ਼ਵੀ ਘਟੇ ਜੋੜਨ ਨੂੰ ਆ ਵਿਚਾਲੇ ਰੋਡ ਸੜਕ ਪੈਂਦੀ ਆ ਇਹਦੇ ਤਕਰੀਬਨ ਜੇ ਮੈਂ ਇਹਨੂੰ ਗੱਲ ਕਰਾਂ ਆ ਤੁਸੀਂ ਪੜ ਰਹੇ ਹੋ 164 ए बी ਤੇ ਇਹ ਐਲ ਸੀ ਨੰਬਰ ਆ ਸਾਡਾ ਆਰਓ ਬੀ ਦਾ ਜਿਹੜਾ 164 ए ਅਬਲੀਕ बी ਤਕਰੀਬਨ ਜਿਹੜਾ ਆ ਤੁਹਾਨੂੰ ਪਤਾ ਟੋਲ ਵੀ ਲੱਗੇ ਅਸੀਂ ਪਿੱਛੇ ਲੱਗਿਆ ਹੋਇਆ ਜਾਂ ਹੁਣ ਨਹੀਂ ਲੱਗਿਆ ਖਤਮ ਹੋ ਗਿਆ ਉਹਦੋਂ 2014 ਚ ਮੈਂ ਕਿਸੇ ਦੀ ਸਰਕਾਰ ਦੀ ਗੱਲ ਨਹੀਂ ਕਰਦਾ ਕਿਸੇ ਦੀ ਵੀ ਹੋ ਸਕਦੀ ਆ 2014 ਚ 8 2007 ਨੂੰ ਇਹ ਜਿਹੜੀ ਆ ਸੜਕ ਬਣਨੀ ਸੀ ਤੇ ਜਿਹੜੀ ਉਹ ਕੰਪਨੀ ਸੀ ਜਿਨੇ ਇਹ ਸਾਰੀ ਸੜਕ ਬਣਾਈ ਆ ਉਹਦੇ ਵਿੱਚ ਹੀ ਉਹਨੇ ਆਹ ਆਰੋ ਵੀ ਬਣਾਉਣਾ ਸੀ ਉਹਦੇ ਚਲੋ ਉਸ ਤੋਂ ਬਾਅਦ ਕੀ ਹੋਇਆ ਕੀ ਨਹੀਂ ਹੋਇਆ ਕੰਮ ਜਿਹੜਾ ਹੈ ਉਹ ਤਕਰੀਬਨ ਉਹਨਾਂ ਦਾ 2021 ਚ 14 ਤੋਂ ਲੈ ਕੇ 2021 ਤੱਕ ਕੀ ਕਲੇਸ਼ ਚੱਲਿਆ ਕੀ ਨਹੀਂ ਹੋਇਆ ਨਹੀਂ 2021 ਚ ਉਹ ਟਰਮੀਨੇਟ ਹੋ ਗਿਆ ਉਹਨਾਂ ਨੇ ਆਪਣੇ ਹੱਥ ਖੜੇ ਕਰਤੀਆਂ ਥੋੜਾ ਥੋੜੀਆਂ ਜਿਹੜੀਆਂ ਅਸਮਾਨਜਾ ਪਿਆਏ ਹੋਰ ਐਸਾ ਬੈ 14 ਤੋਂ 21 ਤੱਕ ਤਾਂ ਉਹ ਐ ਮੂਰਖ ਬਣਾਈ ਗਏ ਉਹ ਕੰਪਨੀ ਦਾ ਜਿਹੜਾ ਨਾਮ ਆ ਉਹ ਤਕਰੀਬਨ ਜਿਹੜਾ ਉਹਦਾ ਨਾਮ ਸੀ ਐਟਲਾਂਟਾ ਰੋਪਡ ਟੋਲਵੇਸ ਤੁਸੀਂ ਸਾਰੇ ਜਾਣਦੇ ਹੋ ਇਹ ਕੰਪਨੀ ਦਾ ਨਾਮ ਸੀ ਜਿਨੇ ਇਹ ਬਣਾਉਣਾ ਸੀ ਤੇ ਉਦੋਂ ਬਾਅਦ ਜਦੋਂ 21 ਤੱਕ ਕੋਈ ਗੱਲ ਨਾ ਹੋਈ ਉਦੋਂ ਬੰਦ ਕਿਉਂਕਿ ਸਾਡਾ ਇਹ ਤਕਰੀਬਨ ਆ ਤਿੰਨ ਪਟਰੀਆਂ ਤੁਸੀਂ ਤਿੰਨ ਪਟਰੀਆਂ ਦੇਖ ਰਹੇ ਹੋ ਤਿੰਨ ਪਟਰੀਆਂ ਤੇ ਸਾਡੀ 190 ਟ੍ਰੇਨਾਂ ਜਿਹੜੀਆਂ ਤਕਰੀਬਨ ਉਹ ਨਿੰਗਦੀਆਂ 190 ਟ੍ਰੇਨਾਂ ਤੇ ਜੇ ਉਹਦੇ ਨਾਲ ਅਸੀਂ ਸਾਡਾ ਇੱਕ ਹੁੰਦਾ ਏ ਪੀਵੀਯੂ ਇਹਨੂੰ ਕਹਿੰਦੇ ਆ ਟ੍ਰੈਫਿਕ ਵਾਹਾਈਕਲ ਯੂਨਿਟ ਇਹਨੂੰ ਅਸੀਂ ਜਿੰਨੀਆਂ 190 ਟ੍ਰੇਨਾਂ ਨਾਲ ਮਲਟੀਪਲਾਈ ਕਰਦੇ ਆ ਜਿੰਨੀਆਂ ਘਾਰਾਂ ਉਰੇ ਨਿਕਲਦੀਆਂ ਉਸ ਦੀ ਜੇ ਔਸਤ ਕੱਢੀਏ ਤੇ ਤਕਰੀਬਨ ਉਹ 6 ਲੱਖ ਜਿਹੜੀ ਆ ਉਹ ਵਾਹਾਈਕਲਸ ਦੀ ਬਣ ਜਾਂਦੀ ਔਰੇ ਜਿਹੜਾ ਜਿੱਥੇ 1 ਲੱਖ ਹੋਵੇ ਉੱਥੇ ਵੀ ਅਸੀਂ ਜ਼ਿੰਮੇਵਾਰੀ ਰੇਲਵੇ ਵਾਲੇ ਲੈ ਲੈਨੇ ਆ ਵੀ ਇਹ ਪੁਲ ਹੁਣ ਅਸੀਂ ਬਣਾਵਾਂਗੇ ਤੇ ਇਹ ਜ਼ਿੰਮੇਵਾਰੀ ਤਕਰੀਬਨ ਇਹ ਮੈਂ ਸਮਝਦਾ ਸਾਰੀ ਜ਼ਿੰਮੇਵਾਰੀ ਅਸੀਂ ਜਦੋਂ ਲੈ ਲਈ ਵੀ 6 ਲੱਖ ਤਕਰੀਬਨ ਜੇ ਲਾਓ 3-4 ਤੋਂ ਹਜ਼ਾਰ ਜਿਹੜੀ ਗੱਡੀ ਆ ਰੋਜ਼ ਦੀ ਮੈਂ ਵੱਧ ਵੀ ਇਹ ਅੰਦਾਜ਼ਾ 22 ਦਾ ਲਗਾਇਆ ਹੋਇਆ ਵੀ ਤਿੰਨ ਤੋਂ 4000 ਗੱਡੀ ਰੋਜ਼ ਦੀ ਸਕੂਟਰ ਹੋਰ ਟਰੈਕਟਰ ਟਰਾਲੀਆਂ ਟਰੱਕ ਉਹ ਲੱਗ ਇਹ ਰੋਜ਼ ਦੀ ਉਹਨਾਂ ਨਿਕਲਦੀਆ ਤੇ ਇਹ ਅਸੀਂ ਜ਼ਿੰਮੇਵਾਰੀ ਲੈ ਲਈ ਵੀ ਅਸੀਂ ਇਹ ਜਿਹੜਾ ਸਾਰੇ ਦਾ ਸਾਰਾ ਜਿੱਦਾਂ ਵੀ ਇਹ ਵੱਡਾ ਆਰਓਬੀ ਬਣੇਗਾ ਇਹਦੀ ਕੀਮਤ ਉਸ ਵੇਲੇ ਆਈ ਸੀ 74 70 .55 ਕਰੋੜ 70 ਕਰੋੜ 55 ਲੱਖ ਰੁਪਏ ਇਹਦੀ 29 24 ਨੂੰ ਇਹ ਫਾਈਨਲ ਹੋ ਗਿਆ ਇੱਥੇ ਜੁਆਇੰਟ ਸਰਵੇ ਟੀਮ ਆ ਗਈ ਪੀ ਡਬਲਯੂ ਡੀ ਪੰਜਾਬ ਦੀ ਤੇ ਰੇਲਵੇ ਦੀ ਅਸੀਂ ਇਹਦਾ ਅੱਗੇ ਪ੍ਰੋਸੈਸ ਸ਼ੁਰੂ ਕਰਤਾ ਅੰਦਾਜ਼ਾ ਲਾਓ ਤੁਸੀਂ ਕਿ ਕਿਸ ਤਰੀਕੇ ਨਾਲ ਖੱਜਲ ਖਵਾਰੀ ਕਰ ਰਹੇ ਆ ਇਹ ਤੁਹਾਨੂੰ ਮੈਂ ਦੱਸ ਰਿਹਾ ਜਿਹੜਾ ਪੂਰੀ ਟੀਮ ਆ ਗਈ 29 22 24 ਨੂੰ ਆ ਕੇ ਇਹ ਫੈਸਲਾ ਅਸੀਂ ਰੇਲਵੇ ਵਾਲਿਆਂ ਨੇ ਇਹ ਕਰ ਲਿਆ ਵੀ ਇਹਨੂੰ ਅਸੀਂ 70 ਕਰੋੜ 55 ਲੱਖ ਚ ਅਸੀਂ ਬਣਾਵਾਂਗੇ ਹੁਣ ਤਾਂ ਤਕਰੀਬਨ ਇਹ ਰੁਕ ਗਿਆ ਹੁਣ ਇਹ 100 ਕਰੋੜ ਤੱਕ ਜਾਊਗਾ ਇਹਦੇ ਨਾਲ ਕੋਈ ਜਿਹੜੀ ਅਪਰੋਚ ਰੋਡ ਆ ਉਹ ਅਸੀਂ ਬਣਾਵਾਂਗੇ ਕੋਈ ਸੀਵਰੇਜ ਪਾਣੀ ਦੀ ਸਮੱਸਿਆ ਹੈ ਉਹ ਅਸੀਂ ਬਣਾਵਾਂਗੇ ਜਿੰਨਾ ਚਿਰ ਇਹ ਬੰਦ ਰਹੂਗਾ ਉਨਾਂ ਚਿਰ ਜਿਹੜੀਆਂ ਦੂਜੀਆਂ ਕੋਈ ਵੀ ਰੋਡ ਕਿਉਂਕਿ ਬੰਦ ਹੋਊਗਾ ਕਿਸੇ ਪਾਸਿਓਂ ਤਾਂ ਆਉਣਾ ਜਾਣਾ ਹੈ ਉਹਦੀ ਜਿਹੜੀ ਸੜਕ ਦੀ ਮਰਮਮਤ ਉਹ ਸੜਕ ਦੀ ਦੇਖਭਾਲ ਅਸੀਂ ਉਹਨੂੰ ਠੀਕ ਕਰਾਂਗੇ ਜਿੰਨਾ ਚਿਰ ਇਹ ਪੁਲ ਬਣੂਗਾ ਉਦੋਂ ਬਾਅਦ ਹੈਂਡਓਵਰ ਕਰ ਦਾਂਗੇ ਹੁਣ ਇਹ ਕੁਛ ਕਰਦਿਆਂ ਨੂੰ ਆ ਚਿੱਠੀ ਪੱਤਰ ਕਰਦੇ ਕਰਦੇ ਆ ਇੰਨੀਆਂ ਚਿੱਠੀਆਂ ਐ ਜਿਹੜੀਆਂ ਅਸੀਂ ਹਰ ਉਹ ਉਹ ਦਿਨਾਂ ਨੂੰ ਲਿਖਦੇ ਆ ਹਰ ਰੋਜ਼ ਇਹਨਾਂ ਨੂੰ ਕਹਿੰਦੇ ਆ ਵੀ ਭਾਈ ਇਹ ਕੰਮ ਕਰੋ ਇਹ ਕੰਮ ਕਰੋ ਇਹ ਕੰਮ ਕਰੋ 8 ਮਹੀਨੇ ਲਗਾਤਾਰ ਆਪਾਂ ਆ ਫੜੋ ਜੀ ਦੇਖ ਲਓ ਆ ਆ ਚਿੱਠੀਆਂ ਆ ਜਿਹੜੀਆਂ ਅਸੀਂ ਰੋਜ਼ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਅਸੀਂ ਰੋਜ਼ ਆ ਆ ਲਿਖਦੇ ਆ ਹੁਣ ਕੀ ਰੌਲਾ ਏ ਜਿਹੜਾ ਇਹਨਾਂ ਦਾ ਉਹ ਕੰਟਰੈਕਟਰ ਸੀ ਜਿਹਨੇ ਇਹ ਬਣਾਉਣਾ ਸੀ ਉਹਨੇ ਇਹ ਬਣਾਇਆ ਨਹੀਂ ਹੁਣ ਸਰਕਾਰ ਤੇ ਉਹਦਾ ਲਿਟੀਗੇਸ਼ਨ ਚਲੇ ਗਿਆ ਉਹ ਸਰਕਾਰ ਤੇ ਆ ਜਿਹੜੇ ਜਿਹੜਾ ਜਿਹੜੇ ਕੰਟਰੈਕਟਰ ਆ ਜਿਹਦਾ ਮੈਂ ਤੁਹਾਨੂੰ ਦੱਸਿਆ ਵੀ ਇਹ ਐਟਲੰਟਾ ਰੋਪੜ ਵਾਲਾ ਉਹ ਲਿਟੀਗੇਸ਼ਨ ਚੱਲਾ ਗਿਆ ਹੁਣ ਇਹ ਕੀ ਕਹਿੰਦੇ ਆ ਜਦੋਂ ਲਿਟੀਗੇਸ਼ਨ ਤੇ ਪੰਜਾਬ ਸਰਕਾਰ ਅਸੀਂ ਇਹਨਾਂ ਨੂੰ ਇਹ ਕਿਹਾ ਬਾਰ-ਬਾਰ ਚੀਫ ਸਕੱਟਰੀ ਜਿਹੜੇ ਨੇ ਇਸ ਵੇਲੇ ਦੇ ਮੈਂ ਨਿੱਜੀ ਗੱਲ ਕੀਤੀ ਰਵੀ ਭਗਤ ਜੀ ਜਿਹੜੇ ਇਸ ਵੇਲੇ ਪੀ ਡਬਲਯੂ ਡੀ ਦੇ ਉਹਦੇ ਸਕੱਟਰੀ ਵੀ ਨੇ ਤੇ ਸੀਐਮ ਹਾਊਸ ਉੱਥੇ ਵੀ ਉਹ ਪ੍ਰਿੰਸੀਪਲ ਸਕੱਟਰੀ ਨੇ ਮਤਲਬ senior